ਤਾਂ ਬਿਜਲੀ ਬੋਰਡ ਦੇ ਇੱਕ ਸਹਾਇਕ ਲਾਈਨਮੈਨ ਦੀ ਕੁੱਟਮਾਰ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਬਕਾਇਦਾ ਇੱਕ ਵੀਡੀਓ ਆ ਜਿਹੜੀ ਉਹ ਵੀ ਨਿਕਲ ਕੇ ਸਾਹਮਣੇ ਆਈ ਹੈ ਤੇ ਇਹ ਵੀਡੀਓ ਉਹਨਾਂ ਹੀ ਲੋਕਾਂ ਦੇ ਵੱਲੋਂ ਬਣਾਈ ਗਈ ਹੈ ਜਿਨ੍ਹਾਂ ਨੇ ਸਹਾਇਕ ਲਾਈਨਮੈਨ ਦੀ ਕੁੱਟਮਾਰ ਕੀਤੀ। ਵੀਡੀਓ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਇੱਕ ਹੈਂਡੀਕੈਪ ਬੰਦਾ ਜਿਹੜਾ ਕਿ ਸਹਾਇਕ ਲਾਈਨਮੈਨ ਨੂੰ ਬੁਰੀ ਤਰ੍ਹਾਂ ਕੁੱਟ ਰਿਹਾ ਹੈ, ਉਸ ਦੇ ਉੱਪਰ ਡੰਡਿਆਂ ਦੇ ਨਾਲ ਵਾਰ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤਾਂ ਸਹਾਇਕ ਲਾਈਨਮੈਨ ਦੇ ਮੂੰਹ ਤੇ ਸਿਰ ਦੇ ਵਿੱਚੋਂ ਖੂਨ ਵਗਦਾ ਹੋਇਆ ਵੀ ਦਿਖਾਈ ਦੇ ਰਿਹਾ। ਤਾਂ ਮਾਮਲਾ ਬਠਿੰਡਾ ਦੇ ਗੋਨਿਆਣੇ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਕਿਹਾ ਜਾ ਰਿਹਾ ਕਿ ਇੱਕ ਸਹਾਇਕ ਲਾਈਨਮੈਨ ਬਿਜਲੀ ਚੋਰੀ ਕਰਨ ਦੀ ਸ਼ਿਕਾਇਤ ਤੇ ਇੱਕ ਘਰ ਦੇ ਅੰਦਰ ਦਾਖਲ ਹੁੰਦਾ। ਜਦੋਂ ਉਹ ਸਹਾਇਕ ਲਾਈਨਮੈਨ ਘਰ ਦੇ ਅੰਦਰ ਦਾਖਲ ਹੋਇਆ ਤਾਂ ਜਿਹੜੇ ਘਰ ਦੇ ਮਾਲਕ ਸੀ ਉਹਨਾਂ ਦੇ ਵੱਲੋਂ ਸਹਾਇਕ ਲਾਈਨਮੈਨ ਨੂੰ ਬੰਦੀਆ ਜਿਹੜਾ ਉਹ ਬਣਾ ਲਿਆ ਜਾਂਦਾ। ਬੰਦੀ ਬਣਾ ਕੇ ਉਸ ਦੇ ਨਾਲ ਕੁੱਟਮਾਰ ਆ ਜਿਹੜੀ ਉਹ ਕੀਤੀ ਜਾਂਦੀ ਆ, ਬੁਰੇ ਤਰੀਕੇ ਦੇ ਨਾਲ ਉਸ ਨੂੰ ਕੁੱਟਿਆ ਜਾਂਦਾ, ਡੰਡਿਆਂ ਦੇ ਨਾਲ, ਬੇਸਬਾਲ ਦੇ ਨਾਲ ਉਸ ਦੇ ਉੱਪਰ ਹਮਲਾ ਜਿਹੜਾ ਉਹ ਕੀਤਾ ਜਾਂਦਾ। ਜਦੋਂ ਲਾਈਨਮੈਨ ਆਪਣੀ ਜਾਨ ਬਚਾਉਣ ਦੇ ਲਈ ਭੱਜਣ ਦੀ ਕੋਸ਼ਿਸ਼ ਕਰਦਾ ਤਾਂ ਦਰਵਾਜ਼ਾ ਬੰਦ ਕਰਕੇ ਉਸ ਨੂੰ ਭੱਜਣ ਵੀ ਨਹੀਂ ਦਿੱਤਾ ਜਾਂਦਾ। ਮਾਫੀ ਮੰਗਣ ਦੀ ਗੱਲ ਹੈ ਜਿਹੜੀ ਉਹ ਵੀ ਇਸ ਵੀਡੀਓ ਦੇ ਵਿੱਚ ਸੁਣਾਈ ਦਿੱਤੀ ਹੈ। ਤਾਂ ਜਿਹੜਾ ਇਹ ਘਰ ਦਾ ਮਾਲਕ ਸੀ, ਹੈਂਡੀਕੈਪ ਸੀ, ਜਿਸ ਨੇ ਸਹਾਇਕ ਲਾਈਨਮੈਨ ਨੂੰ ਬੁਰੀ ਤਰ੍ਹਾਂ ਕੁੱਟਿਆ। ਬਕਾਇਦਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਦੀ ਵੀਡੀਓ ਆ ਜਿਹੜੀ ਉਹ ਵੀ ਬਣਾਈ ਗਈ, ਬਾਅਦ ਦੇ ਵਿੱਚ ਵਾਇਰਲ ਆ ਜਿਹੜੀ ਉਹ ਵੀ ਕੀਤੀ ਜਾਂਦੀ ਹੈ। ਤਾਂ ਸਹਾਇਕ ਲਾਈਨਮੈਨ ਦੀ ਕੁੱਟਮਾਰ ਦਾ ਮਾਮਲਾ ਜਿਹੜਾ ਉਹ ਨਿਕਲ ਕੇ ਸਾਹਮਣੇ ਆਇਆ। ਇੱਕ ਵੀਡੀਓ ਆ ਜਿਹੜੀ ਬਕਾਇਦਾ ਉਹ ਵੀ ਸਾਹਮਣੇ ਆਈ ਹੈ ਤੇ ਉਸ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਕਿ ਸਹਾਇਕ ਲਾਈਨਮੈਨ ਨੂੰ ਬੁਰੇ ਤਰੀਕੇ ਦੇ ਨਾਲ ਬੇਸਬਾਲ ਦੇ ਨਾਲ, ਡੰਡਿਆਂ ਦੇ ਨਾਲ ਕੁੱਟਿਆ ਜਾ ਰਿਹਾ। ਉਸ ਦੇ ਸਿਰ ਦੇ ਵਿੱਚੋਂ ਤੇ ਮੂੰਹ ਦੇ ਵਿੱਚੋਂ ਲਹੂ ਆ ਜਿਹੜਾ ਉਹ ਵੀ ਵਗਦਾ ਹੋਇਆ ਦਿਖਾਈ ਦੇ ਰਿਹਾ। ਤੇ ਜਿਹੜਾ ਪੀੜਤ ਇਹ ਸਹਾਇਕ ਲਾਈਨਮੈਨ ਸੀ ਉਸ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਮੈਨੂੰ ਸ਼ਿਕਾਇਤ ਮਿਲੀ ਸੀ ਕਿ ਇਸ ਘਰ ਦੇ ਵਿੱਚ ਬਿਜਲੀ ਚੋਰੀ ਹੋ ਰਹੀ ਹੈ। ਉਸੇ ਸ਼ਿਕਾਇਤ ਦੇ ਚਲਦੇ ਮੈਂ ਇਸ ਘਰ ਦੇ ਅੰਦਰ ਦਾਖਲ ਹੋਇਆ। ਤਾਂ ਜਿਵੇਂ ਹੀ ਮੈਂ ਘਰ ਦੇ ਅੰਦਰ ਦਾਖਲ ਹੋਣਾ ਤਾਂ ਇਹ ਜਿਹੜੇ ਘਰ ਦੇ ਪਰਿਵਾਰਕ ਮੈਂਬਰ ਸੀ ਉਹ ਮੈਨੂੰ ਅੰਦਰ ਖਿੱਚ ਲੈਂਦੇ ਨੇ, ਮੈਨੂੰ ਬੰਦ ਕਰ ਲੈਂਦੇ ਨੇ, ਕਮਰੇ ਦੇ ਵਿੱਚ ਮੈਨੂੰ ਬੰਦੀ ਬਣਾ ਕੇ ਕੁੱਟਣ ਲੱਗ ਜਾਂਦੇ ਨੇ। ਜਦੋਂ ਮੈਂ ਜਾਨ ਬਚਾ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਮੈਨੂੰ ਭੱਜਣ ਤੋਂ ਵੀ ਰੋਕ ਲਿਆ। ਬਾਹਰਲਾ ਮੇਨ ਗੇਟ ਆ ਜਿਹੜਾ ਉਹ ਵੀ ਇਹਨਾਂ ਨੇ ਬੰਦ ਕਰ ਲਿਆ, ਜਿਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਮਾਫੀ ਮੰਗ ਤੇ ਮੇਰੇ ਉੱਪਰ ਡੰਡਿਆਂ ਦੇ ਨਾਲ ਹਮਲਾ ਜਿਹੜਾ ਉਹ ਵੀ ਇਹਨਾਂ ਦੇ ਵੱਲੋਂ ਕੀਤਾ ਗਿਆ। ਤਾਂ ਸਹਾਇਕ ਲਾਈਨਮੈਨ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਆ ਜਿਹੜਾ ਉਹ ਕਰਵਾ ਦਿੱਤਾ ਗਿਆ ਤੇ ਜਿਹੜਾ ਘਰ ਦਾ ਮਾਲਕ ਸੀ ਜਿਸ ਦੇ ਵੱਲੋਂ ਕੁੱਟਮਾਰ ਕੀਤੀ ਗਈ ਆ ਤਾਂ ਪੁਲਿਸ ਨੇ ਉਸ ਨੂੰ ਰਾਉਂਡ ਅਪ ਆ ਜਿਹੜਾ ਉਹ ਵੀ ਕਰ ਲਿਆ। ਹਾਲਾਂਕਿ ਕੀ ਕਾਰਨ ਰਿਹਾ ਕੁੱਟਮਾਰ ਦਾ ਇਹ ਹਲੇ ਸਾਹਮਣੇ ਆਊਗਾ ਜਦੋਂ ਪੁਲਿਸ ਪੂਰੀ ਜਾਂਚ ਕਰੇਗੀ। ਸਾਹਮਣੇ ਇਹ ਵੀ ਆਊਗਾ ਕਿ ਅਸਲ ਦੇ ਵਿੱਚ ਜਿਹੜਾ ਸਹਾਇਕ ਲਾਈਨਮੈਨ ਸੀ ਉਸ ਨੂੰ ਬਿਜਲੀ ਚੋਰੀ ਦੀ ਸ਼ਿਕਾਇਤ ਸੀ ਜਾਂ ਫਿਰ ਜਿਹੜਾ ਇਹ ਸਹਾਇਕ ਲਾਈਨਮੈਨ ਸੀ ਕਿਸ ਤਰੀਕੇ ਦੇ ਨਾਲ ਅੰਦਰ ਗਿਆ ਸੀ। ਤਾਂ ਹੁਣ ਇਹ ਸਾਰੀ ਜਾਂਚ ਦੇ ਬਾਅਦ ਜਿਹੜਾ ਸਾਹਮਣੇ ਆਵੇਗਾ ਖੁੱਲ੍ਹ ਕੇ ਪੂਰਾ ਮਾਮਲਾ। ਤਾਂ ਹੁਣ ਇਸ ਜਿਹੜਾ ਸਹਾਇਕ ਲਾਈਨਮੈਨ ਸੀ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾ ਦਿੱਤਾ ਗਿਆ ਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੇਰਾ ਨਾਮ ਰਵਿੰਦਰ ਸਿੰਘ, ਡੀਐਸਪੀ ਭੁੱਚੋ।
ਸਰ, ਜਿਹੜਾ ਅੱਜ ਬਿਜਲੀ ਬੋਰਡ ਦੇ ਮੁਲਾਜ਼ਮ ਨਾਲ ਐਕਸੀਡੈਂਟ ਹੋਇਆ, ਇਹਦਾ ਕੀ ਕਾਰਨ ਹੈ ਸਰ?
ਇਹ ਸਾਨੂੰ ਜਿਹੜੀ ਹੈਗੀ ਇਤਲਾਹ ਮਿਲੀ ਸੀਗੀ ਵੀ ਇੱਕ ਬਿਜਲੀ ਬੋਰਡ ਦਾ ਜਿਹੜਾ ਹੈਗਾ ਸਹਾਇਕ ਲਾਈਨਮੈਨ ਹੈ ਪੈਸਕੋ ਦਾ ਸਤਵੀਰ ਸਿੰਘ, ਉਹ ਆਪਣੇ ਜਿਹੜਾ ਹੈਗਾ ਇੱਥੇ ਗੋਨਿਆਣਾ ਮੰਡੀ ਵਿਖੇ ਇੱਕ ਗੁਰਪ੍ਰੀਤ ਸਿੰਘ ਮੰਗੂ ਨਾਂ ਦੇ ਵਿਅਕਤੀ ਦੇ ਘਰ ਜਾਂ ਤਾਂ ਰੀਡਿੰਗ ਲੈਣ ਗਿਆ ਸੀ ਜਾਂ ਚੋਰੀ ਚੈੱਕ ਕਰਨ ਗਿਆ ਸੀ, ਤਾਂ ਉਹ ਤਾਂ ਉਹਨੂੰ ਮਤਲਬ ਜਦੋਂ ਉਹਦੀ ਸਟੇਟਮੈਂਟ ਰਿਕਾਰਡ ਕਰਾਂਗੇ ਫਿਰ ਪਤਾ ਲੱਗੂ ਕਲੀਅਰ ਗੱਲ ਕੀ ਹੈਗੀ। ਅਤੇ ਉਹਨੇ ਉਹਦੀ ਜਿਹੜੇ ਹੈਗਾ ਗੁਰਪ੍ਰੀਤ ਮੰਗੂ ਨੇ ਉਹਦੀ ਘਰੇ ਮਤਲਬ ਅੰਦਰੋਂ ਦਰਵਾਜ਼ਾ ਬੰਦ ਕਰਕੇ ਉਹਦੀ ਕੁੱਟਮਾਰ ਕੀਤੀ ਅਤੇ ਉਹਦੀ ਵੀਡੀਓ ਬਣਾਈ ਅਤੇ ਮਾਫੀ ਵਗੈਰਾ ਮੰਗਵਾਈ। ਅਤੇ ਇਸ ਸੰਬੰਧ ਦੇ ਵਿੱਚ ਹੈਗਾ ਜਿਹੜਾ ਅਸੀਂ ਇੱਥੇ ਸਾਡੀ ਸਟੇਟਮੈਂਟ ਲਿਖਣ ਆਏ ਸੀ ਹਸਪਤਾਲ 'ਚ ਗੋਨਿਆਣਾ, ਪਰ ਜਿਹੜਾ ਹੈਗਾ ਉਹਨੂੰ ਬਠਿੰਡਾ ਦਾ ਰੈਫਰ ਕਰ ਦਿੱਤਾ ਗਿਆ। ਹੁਣ ਸਾਡਾ ਆਈਓ ਜਿਹੜਾ ਬਠਿੰਡੇ ਹਸਪੀਟਲ ਦੇ ਵਿੱਚ ਉਹਦੀ ਸਟੇਟਮੈਂਟ ਰਿਕਾਰਡ ਕਰਨ ਲਈ ਚਲਾ ਗਿਆ। ਅਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਗੁਰਪ੍ਰੀਤ ਸਿੰਘ ਮੰਗੂ ਨੂੰ ਅਸੀਂ ਜਿਹੜਾ ਹੈਗਾ ਰਾਊਂਡ ਅਪ ਕਰ ਲਿਆ ਅਤੇ ਉਹ ਤੋਂ ਹੁਣ ਪੁੱਛਗਿੱਛ ਕੀਤੀ ਜਾਊਗੀ ਅਤੇ ਤਫਤੀਸ਼ ਕਰਕੇ ਅਗਲੀ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਅਗਲੀ ਕਾਰਵਾਈ ਕੀ ਹੋਏਗੀ ਸਰ?
ਪਰਚਾ ਦਰਜ ਕਰਕੇ ਤਫਤੀਸ਼ ਹੋਊਗੀ, ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਊਗਾ, ਜੋ ਕੋਈ ਹੋਰ ਸ਼ਾਮਲ ਹੋਇਆ ਤਾਂ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ।